ਹੈਲੀਪੈਡ ਬਣਿਆ ਰਹਿ ਗਿਆ ਭਗਵੰਤ ਮਾਨ ਦਾ ਉੱਥੇ। ਕੱਲ ਧਮਕੀ ਦੇ ਕੇ ਹਟਿਆ ਵੀ ਮੈਂ ਧਰਨਾ ਨਹੀਂ ਲੱਗਣ ਦੇਣਾ, ਮੈਂ ਰੇਲਾਂ ਨਹੀਂ ਜਾਮ ਕਰਨ ਦੇਣੀਆਂ। ਟੀਵੀ ਦੇ ਉੱਤੇ ਚੁਟਕਲੇ ਸੁਣਾ ਕੇ ਸਟੇਜਾਂ ਤੇ ਟੱਪ ਜਾਂਦਾ। ਪਤਾ ਵੀ ਜੇ ਗਰਾਊਂਡ ਲੈਵਲ ਤੇ ਆ ਕੇ ਜੇ ਲੋਕਾਂ ਨੇ ਸਵਾਲ ਕਰਨੇ ਸ਼ੁਰੂ ਹੋ ਗਏ ਤੇ ਜਾਂ ਤਾਂ ਮੂੰਹ ਲੁਕੋ ਕੇ ਭੱਜਣਾ ਪਊਗਾ ਤੇ ਜਾਂ ਲੋਕਾਂ ਦੇ ਵਿੱਚ ਖੜਨਾ ਪਊਗਾ ਤੇ ਉਹ ਸਵਾਲਾਂ ਦਾ ਜਵਾਬ ਨਹੀਂ ਆਉਣਾ। ਇਸ ਕਰਕੇ ਕੈਂਸਲ ਹੋਇਆ। ਹਜ਼ਾਰ ਵਾਰਾਂ ਵੀ ਭਗਵੰਤ ਮਾਨ ਸਿਆਂ ਤੂੰ ਜਨਮ ਲੈ ਲੈ ਇਸ ਧਰਤੀ ਤੇ, ਇਸ ਧਰਨੇ ਮੁਜ਼ਾਹਰਿਆਂ ਨੂੰ, ਇਹ ਲੋਕਾਂ ਦੀ ਲਹਿਰ ਨੂੰ, ਇਹ ਲੋਕਾਂ ਦੀ ਆਵਾਜ਼ ਨੂੰ ਤੂੰ ਬੰਦ ਨਹੀਂ ਕਰ ਸਕਦਾ। ਤੇ ਜੇ ਤੂੰ ਬੰਦ ਕਰਤਾ ਇਸ ਆਵਾਜ਼ ਨੂੰ, ਫਿਰ ਤੂੰ ਇਤਿਹਾਸ ਦੇ ਵਿੱਚ ਦੁਨੀਆ ਦਾ ਪਹਿਲਾ ਬੰਦਾ ਹੋਏਗਾ ਜਿਹੜਾ ਤੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਸਕੇ। ਇਹ ਤਾਂ ਦੇ ਸੱਥਾਂ ਤੋਂ, ਪਿੰਡਾਂ ਤੋਂ, ਗਲੀਆਂ ਤੋਂ ਸਰਕਾਰ ਚੱਲੂਗੀ, ਤੇ ਇਹ ਤਾਂ ਡਾਂਗਾਂ ਤੋਂ ਸਰਕਾਰ ਚਲਾ ਰਹੇ ਨੇ, ਇਹ ਤਾਂ ਜੇਲ੍ਹਾਂ ਤੋਂ ਸਰਕਾਰਾਂ ਚਲਾ ਰਹੇ ਨੇ, ਇਹ ਤਾਂ ਪਰਚਿਆਂ ਤੋਂ ਸਰਕਾਰਾਂ ਚਲਾ ਰਹੇ ਨੇ। ਇਹ ਕਿਸਾਨ ਮਜ਼ਦੂਰ ਏਕਤਾ ਦਾ ਦਿੱਲੀ ਦੇ ਵਿੱਚ ਜਦੋਂ ਅੰਦੋਲਨ ਚੱਲਦਾ ਸੀ ਨਾਅਰੇ ਮਾਰਦਾ ਹੁੰਦਾ ਸੀ, ਅੱਜ ਆਦਾ ਇਹਦੇ ਰੋਡ ਬੰਨੂ ਰੜਕਦੀਆਂ ਜਥੇਬੰਦੀਆਂ ਦਾ ਮੈਂ ਧਰਨਾ ਹੀ ਨਹੀਂ ਲੱਗਣ ਦਿੰਦਾ। ਤੇ ਜਿਹੜੇ ਉਹ ਆਗੂ ਲੀਡ ਕਰਦੇ ਆ, ਇਹਦੀ ਉਮਰ ਪੰਜਾਹ ਤੋਂ ਬਵੰਜਾ ਸਾਲ ਹੋ ਗਈ ਤੇ ਪੰਜਾਹ ਤੋਂ ਬਵੰਜਾ ਸਾਲ ਉਹਨਾਂ ਨੇ ਸੰਘਰਸ਼ਾਂ ਦੇ ਲੇਖੇ ਲਾਤੀ ਹੈ। ਠੀਕ ਹੈ, ਉਹਨਾਂ ਨੂੰ ਪੁੱਠੇ ਵੀ ਲਮਕਾ ਲਿਆ, ਉਹਨਾਂ ਨੂੰ ਸਿੱਧੇ ਵੀ ਲਮਕਾ ਲਿਆ, ਉਹਨਾਂ ਦੇ ਮੌਰਾਂ ਮੌਰ ਵੀ ਛਾਂਗ ਤੇ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੀ ਮਾਰੀਆਂ, ਪਰ ਅੱਜ ਤੱਕ ਤਾਂ ਨਹੀਂ ਬਈ ਉਹ ਦਬੇ। ਇਹੀ ਕੈਪਟਨ ਅਮਰਿੰਦਰ ਦਾ ਹੁੰਦਾ ਸੀ ਜਦੋਂ ਸੁਖਦੇਵ ਸਿੰਘ ਕੋਕਰੀ ਕਲਾਂ ਦੀਆਂ ਲੱਤ ਤੋੜੀ ਹੈ ਵੀ ਮੈਂ ਇਹਨਾਂ ਦੀ ਆਵਾਜ਼ ਦੱਬ ਦੂੰਗਾ, ਇਹਨਾਂ ਦੀਆਂ ਤੋੜ ਭੰਨ ਕਰਕੇ ਖਣੀ ਮੈਂ ਆਏ ਘਰਾਂ 'ਚ ਬਹਾ ਦੂੰਗਾ, ਤੇ ਕੋਕਰੀ ਕਲਾਂ ਦੀ ਲੱਤ ਤੋੜਤੀ ਸੀਗੀ ਤੇ ਕੀ ਕੋਕਰੀ ਦੱਬ ਗਿਆ? ਉੱਥੇ ਇਹ ਚੀਜ਼ ਆਉਂਦੀ ਸੀ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਵੀ ਮੁੱਖ ਮੰਤਰੀ ਦਾ ਵੱਡੀ ਪੱਧਰ ਤੇ ਇਸ ਚੀਜ਼ ਦਾ ਵਿਰੋਧ ਹੋਊਗਾ, ਪੱਲੇ ਕੁਛ ਧੇਲਾ ਨਹੀਂ ਤੇ ਕਰਦੀ ਮੇਲਾ ਮੇਲਾ। ਉਹ ਚੀਜ਼ ਕਰਕੇ ਇਹਨਾਂ ਦੇ ਵਿਰੋਧ ਸਦਕਾ ਤੇ ਮੁੱਖ ਮੰਤਰੀ ਦਾ ਪ੍ਰੋਗਰਾਮ ਕੈਂਸਲ ਹੋਇਆ। ਅਧਿਆਪਕਾਂ ਦੇ ਤੁਸੀਂ ਮੌਰ ਛੰਗੀ ਜਾਂਦੇ ਹੋ, ਅਧਿਆਪਕਾਂ ਨੂੰ ਤੁਸੀਂ ਜੇਲ੍ਹ ਭੇਜੀ ਜਾਂਦੇ ਹੋ, ਮੈਨੇਜਮੈਂਟਾਂ ਇੱਥੇ ਲੁੱਟ ਰਹੀਆਂ। ਆਦਰਸ਼ ਸਕੂਲਾਂ ਦੇ ਚੌਵੀ ਜਿਹੜੇ ਹੈਗੇ ਆਦਰਸ਼ ਸਕੂਲ, ਉਹਨਾਂ ਦੇ ਤੁਸੀਂ ਚੇਅਰਮੈਨ ਹੋ, ਠੇਕੇਦਾਰ ਉੱਥੇ ਵੱਡੀ ਪੱਧਰ ਤੇ ਲੁੱਟ ਰਹੇ ਆ, ਡਾਂਗਾ ਮਾਰ-ਮਾਰ ਧਰਨੇ ਚੁਕਾ ਰਹੇ ਹੋ, ਅਧਿਆਪਕਾਂ ਨੂੰ, ਧੀਆਂ ਭੈਣਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਸੱਟ ਰਹੇ ਹੋ। ਇੱਕ ਤੇਰਾਂ ਮਹੀਨਿਆਂ ਦੀ ਬੱਚੀ ਤੱਕ ਨਹੀਂ ਤੁਸੀਂ ਬਖਸ਼ਿਆ। ਇਹਨਾਂ ਦਾ ਸਿੱਖਿਆ ਕ੍ਰਾਂਤੀ ਕਾਹਦੀ ਹੈ? ਜੇ ਮੰਨ ਲਓ ਇਹ ਨਿੱਕੇ ਜਿਹੇ ਕਤੂਰੇ ਨੂੰ ਭਗਵੰਤ ਮਾਨ ਸੁਬਾਹ ਰੋਟੀ ਪਾ ਦੇਵੇ ਤੇ ਇੱਥੇ ਸਾਡੇ ਕਈ ਚੈਨਲ ਤੇ ਇੱਥੇ ਇਹ ਸਰਕਾਰ ਦੇ ਹਾਲਾਤ ਨੇ, ਉਹ ਕਹਿਣਗੇ ਵੇਖੋ ਪਝੱਤਰ ਸਾਲ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਕਤੂਰੇ ਨੂੰ ਰੋਟੀ ਪਾਈ। ਜਿੰਨਾ ਸਮਾਂ ਇਹ ਮਾਇਆ ਦਾ ਡਾਂਗ ਭਰਾਊਗਾ, ਜਿੰਨਾ ਇਹ ਸਖਤ ਕਰੂਗਾ, ਜਿੰਨਾ ਇਹ ਪਰਚੇ ਦਰਜ ਕਰੂਗਾ, ਜਿੰਨਾ ਇਹ ਲੋਕ ਜੇਲ੍ਹਾਂ 'ਚ ਡੱਕੂਗਾ, ਜਿੰਨਾ ਇਹ ਲੋਕਾਂ ਤੇ ਸਖਤੀ ਕਰੂਗਾ, ਜਿੰਨਾ ਜ਼ੁਲਮ ਕਰੂਗਾ, ਓਨਾ ਲੋਕ ਨਿਖਰ ਕੇ ਨਿਖਾਰ ਕੇ ਬਾਹਰ ਆਉਣਗੇ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰੀਆਂ ਯੂਨੀਅਨਾਂ ਨੂੰ ਚੇਤਾਵਨੀ ਦਿੱਤੀ ਕਹਿ ਲਓ, ਧਮਕੀ ਦਿੱਤੀ ਕਹਿ ਲਓ, ਸ਼ਰੇਆਮ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਪੋਸਟ ਪਾ ਕੇ ਕਿਹਾ ਗਿਆ ਕਿ ਧਰਨੇ ਪ੍ਰਦਰਸ਼ਨ ਲਾ ਕੇ ਜੇ ਲੋਕਾਂ ਨੂੰ ਤੰਗ ਕੀਤਾ, ਸਾਡੇ ਤੋਂ ਬੁਰਾ ਕੋਈ ਨਹੀਂ। ਉਹਨਾਂ ਨੇ ਧਰਨੇ ਪ੍ਰਦਰਸ਼ਨ ਲਾਉਣ ਤੇ ਸਿੱਧੇ ਚੇਤਾਵਨੀ ਦੇ ਦਿੱਤੀ ਹੈ, ਕਾਨੂੰਨੀ ਕਾਰਵਾਈ ਹੋਊਗੀ, ਸਖਤੀ ਨਾਲ ਪੇਸ਼ ਆਵਾਂਗੇ। ਤਾਂ ਹੁਣ ਇਸ ਤੇ ਕਿਸਾਨ ਯੂਨੀਅਨ ਦਾ ਕੀ ਪੱਖ ਹੈ? ਕੀ ਉਹ ਡਰ ਗਈਆਂ ਨੇ? ਕੀ ਕਿਸਾਨ ਯੂਨੀਅਨ ਹੁਣ ਧਰਨੇ ਲਾਉਣ ਤੋਂ ਹਟ ਜਾਣਗੀਆਂ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਬਿੱਟੂ ਮੱਲਣ ਨੇ, ਉਹਨਾਂ ਦੇ ਨਾਲ ਸਾਥੀ ਨੇ, ਸਾਰੇ ਗੱਲਬਾਤ ਕਰਦੇ ਹਾਂ। ਕੱਲ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਟਵੀਟ ਆਇਆ, ਪੋਸਟ ਆਈ ਹੈ ਧਰਨੇ ਲਾਉਣ ਤੇ, ਯੂਨੀਅਨ ਨੂੰ ਸਿੱਧੀ ਧਮਕੀ ਤੱਕ ਉਹਨਾਂ ਨੇ ਦੇ ਦਿੱਤੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇਹ ਕੋਈ ਪਹਿਲੀ ਧਮਕੀ ਤਾਂ ਹੈ ਨਹੀਂ ਮਨਿੰਦਰ ਵੀ ਮੁੱਖ ਮੰਤਰੀ ਨੇ ਪਹਿਲੀ ਧਮਕੀ ਦਿੱਤੀ ਆ। ਪੰਜ ਵਜੇ ਤੋਂ ਬਾਅਦ ਉਹ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਆ ਤੇ ਬਾਰਾਂ ਵਜੇ ਤੋਂ ਬਾਅਦ ਉਹ ਧਮਕੀਆਂ ਨੂੰ ਵਾਪਸ ਲੈਣਾ ਸ਼ੁਰੂ ਕਰ ਦਿੰਦਾ ਰਾਤ ਦੇ। ਕਿਉਂਕਿ ਜੇ ਅੱਜ ਧਰਮ ਧਰਨਿਆਂ ਨੂੰ ਜਾਂ ਲੋਕਾਂ ਦੀ ਆਵਾਜ਼ ਨੂੰ ਆਪਾਂ ਕਹਿੰਦੇ ਆ ਵੀ ਦਬਾ ਦਿਆਂਗੇ, ਤੇ ਫਿਰ ਅੱਜ ਸ਼ਾਇਦ ਅੰਗਰੇਜ਼ਾਂ ਨੇ ਰਾਜ ਕਰਨਾ ਸੀ ਇੱਥੇ, ਤੇ ਸ਼ਾਇਦ ਉਦੋਂ ਪਹਿਲਾਂ ਮੁਗਲਾਂ ਦਾ ਰਾਜ ਵੀ ਹੋਣਾ ਸੀ, ਕਿਉਂਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ, ਸ਼ਹਾਦਤਾਂ ਦੇ ਉਹਨਾਂ ਨੇ ਜਾਮ ਪੀਤੇ, ਦਸ਼ਮੇਸ਼ ਪਿਤਾ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਤੇ ਸਾਡੇ ਗੁਰੂ ਤੱਤੀਆਂ ਤਵੀਆਂ ਤੇ ਬਹਿ ਗਏ, ਸੀਸ ਤਲੀ ਤੇ ਲਾਤੇ, ਤੇ ਫਿਰ ਤਾਂ ਜੋ ਮੁਗਲਾਂ ਦਾ ਰਾਜ ਹੋਣਾ ਸੀ ਉਹ ਰਜਵਾੜਿਆਂ ਦਾ, ਫਿਰ ਇਹ ਲੋਕ ਕਿੱਥੇ ਹੋਣੇ ਸੀ? ਉਸ ਤੋਂ ਬਾਅਦ ਅਗਲੀ ਸਦੀ ਆਉਂਦੀ ਹੈ, ਉਸ ਤੋਂ ਬਾਅਦ ਇੱਥੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ, ਸੁਖਦੇਵ ਵਰਗੇ, ਸਰਦਾਰ ਕਰਤਾਰ ਸਿੰਘ ਸਰਾਭੇ ਵਰਗੇ ਫਾਂਸੀਆਂ ਤੇ ਚੜ੍ਹ ਜਾਂਦੇ ਆ, ਉਹਨਾਂ ਨੂੰ ਫਾਂਸੀਆਂ ਤੇ ਲਟਕਾ ਦਿੱਤਾ ਜਾਂਦਾ, ਤੇ ਦੇਸ਼ ਨੂੰ ਫਿਰ ਅੱਜ ਆਜ਼ਾਦ ਕਿਉਂ ਹੁੰਦਾ? ਫਿਰ ਅੱਜ ਉਹ ਅੰਗਰੇਜ਼ਾਂ ਦਾ ਰਾਜ ਹੋਣਾ ਸੀ, ਕਿਉਂ? ਉਹਨਾਂ ਨੂੰ ਤਾਂ ਫਾਂਸੀਆਂ ਤੇ ਚਾੜਤਾ ਸੀ ਔਰ ਉਹ ਤਾਂ ਸ਼ਹਾਦਤ ਕਰਤੇ ਸੀਗੇ। ਤੇ ਭਗਵੰਤ ਮਾਨ ਕੀ ਕਰੂਗਾ? ਇਹ ਕਿਹੜੀ ਬਾਗ ਦੀ ਮੂਲੀ ਆ? ਕੀ ਕਰੂਗਾ? ਇਹ ਤਾਂ ਵੱਧ ਤੋਂ ਵੱਧ ਡਾਂਗਾ ਮਾਰ ਸਕਦਾ, ਗੋਲੀਆਂ ਮਾਰ ਦੂਗਾ, ਪਰਚੇ ਦਰਜ ਝੂਠੇ ਕਰਕੇ ਜੇਲ੍ਹਾਂ 'ਚ ਡੱਕ ਦੂਗਾ, ਤੇ ਉਹ ਤਾਂ ਹੁਣ ਤੱਕ ਕਰਦਾ ਹੀ ਆਇਆ ਪਿਛਲੇ ਤਿੰਨ ਸਾਲਾਂ ਤੋਂ। ਸਭ ਤੋਂ ਵੱਡੀ ਇਹ ਇਹ ਸਰਕਾਰ ਦਾ ਉਪਰਾਲਾ ਹੈ ਜਿਹੜੀਆਂ ਇਹਨੇ ਰਿਕਾਰਡ ਤੋੜਿਆ, ਜਿਹੜੀਆਂ ਇਹਨੇ ਹਾਸਲ ਕੀਤਾ ਵੀ ਅਧਿਆਪਕ, ਕਿਸਾਨ, ਮਜ਼ਦੂਰ ਜਿਹੜੇ ਲੋਕ ਨੇ, ਸੰਘਰਸ਼ੀ ਲੋਕ ਨੇ, ਉਹਨਾਂ ਨੂੰ ਟਾਰਗੇਟ ਕੀਤਾ, ਉਹਨਾਂ ਤੇ ਪਰਚੇ ਦਰਜ ਕੀਤੇ ਹੈ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ, ਧੀਆਂ ਭੈਣਾਂ ਦੀਆਂ ਗੁੱਤਾਂ ਘੜੀਸੀਆਂ, ਕਿਸਾਨਾਂ ਦੇ ਅਧਿਆਪਕਾਂ ਦੇ ਮੌਰ ਛਾਂਗੇ ਹੈ, ਇਹੀ ਰਿਕਾਰਡ ਬਣਾਏ ਆ, ਇਹ ਵਿਕਾਸ ਕੀਤਾ ਪੰਜਾਬ ਦਾ। ਭਗਵੰਤ ਮਾਨ ਨੂੰ ਇਸ ਗੱਲ ਵਾਸਤੇ ਦਸ ਵਾਰਾਂ ਵੀ ਇਸ ਦੁਨੀਆ ਦੇ ਵਿੱਚ ਜਨਮ ਲੈ ਰਹੇ ਨਾ, ਦਸ ਵਾਰਾਂ, ਤੇ ਤਾਂ ਵੀ ਨਹੀਂ ਲੋਕਾਂ ਦੀ ਆਵਾਜ਼ ਤੂੰ ਦਬਾ ਸਕਦਾ। ਤੂੰ ਕਿਹੜੇ ਬਾਗ ਦੀ ਮੂਲੀ ਆ? ਤੂੰ ਆਦਾ ਹੈ ਵੀ ਘਰਾਂ ਦੇ ਵਿੱਚ ਕੈਦ ਕਰਕੇ ਖਣੀ ਮੈਂ ਲੋਕਾਂ ਦੀ ਆਵਾਜ਼ ਨੂੰ ਦੱਬ ਲੂੰਗਾ, ਖਣੀ ਇਹ ਲੋਕਾਂ ਦੇ ਧਰਨੇ ਲੱਗਣੋਂ ਬੰਦ ਹੋ ਜਾਣਗੇ, ਇਹ ਲੋਕ ਡਰ ਕੇ ਘਰਾਂ 'ਚ ਬਹਿ ਜਾਣਗੇ। ਇੱਕ ਵਾਰਾਂ ਨਹੀਂ, ਦਸ ਵਾਰਾਂ ਨਹੀਂ, ਹਜ਼ਾਰ ਵਾਰਾਂ ਵੀ ਭਗਵੰਤ ਮਾਨ ਇਸ ਧਰਤੀ ਤੇ ਜਨਮ ਲੈ ਲੇ, ਇਸ ਲੋਕਾਂ ਦੀ ਆਵਾਜ਼ ਨੂੰ ਤੂੰ ਤਾਂ ਵੀ ਨਹੀਂ ਦਬਾ ਸਕਦਾ। ਕਿਹੜੀ ਬਾਗ ਦੀ ਮੂਲੀ ਆ ਓਏ ਤੂੰ?
ਠੀਕ ਹੈ, ਅੱਜ ਸੱਤਾ ਦੇ ਨਸ਼ੇ ਦੇ ਵਿੱਚ ਇੰਨਾ ਅੰਨਾ ਹੋ ਗਈ ਇਹ ਸਰਕਾਰ, ਇਹਨਾਂ ਨੂੰ ਲੋਕ ਨਜ਼ਰ ਹੀ ਨਹੀਂ ਆਉਂਦੇ। ਉਹ ਲੋਕ ਇਹਨਾਂ ਨੂੰ ਕੀੜੇ ਮਕੌੜੇ ਨਜ਼ਰ ਆਉਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ, ਠੀਕ ਹੈ, ਜਥੇਬੰਦੀਆਂ ਨੂੰ ਦਬਾ ਸਕਦੇ ਆ, ਠੀਕ ਹੈ, ਜਥੇਬੰਦੀ ਤੋਂ ਸਰਕਾਰ ਵੱਡੀ ਹੋ ਸਕਦੀ ਹੈ, ਸਰਕਾਰ ਕੋਲੇ ਹਥਿਆਰ ਹੈ, ਹਥਿਆਰ ਹੈ, ਫੌਜਾਂ ਹੈ, ਪੁਲਿਸ ਹੈ, ਸਭ ਕੁਝ ਹੈ, ਪਰ ਲੋਕਾਂ ਤੋਂ ਸਰਕਾਰ ਕਿਤੇ ਨਹੀਂ ਵੱਡੀ ਹੁੰਦੀ। ਉਹਦੇ ਵਾਸਤੇ ਇਹ ਹਜ਼ਾਰ ਵਾਰਾਂ ਵੀ ਜਨਮ ਲੈ ਲੇ, ਇਹ ਤਾਂ ਵੀ ਨਹੀਂ ਸਾਡੀ ਆਵਾਜ਼ ਦੱਬ ਸਕਦਾ। ਇਹ ਇਹ ਸਾਡੇ ਵਰਗਿਆਂ ਦੀ ਨਹੀਂ ਦੱਬ ਸਕਦਾ। ਤੇ ਜਿਹੜੇ ਉਹ ਆਗੂ ਲੀਡ ਕਰਦੇ ਆ, ਇਹਦੀ ਉਮਰ ਪੰਜਾਹ ਤੋਂ ਬਵੰਜਾ ਸਾਲ ਹੋ ਗਈ ਤੇ ਪੰਜਾਹ ਤੋਂ ਬਵੰਜਾ ਸਾਲ ਉਹਨਾਂ ਨੇ ਸੰਘਰਸ਼ਾਂ ਦੇ ਲੇਖੇ ਲਾਤੀ ਹੈ। ਠੀਕ ਹੈ, ਉਹਨਾਂ ਨੂੰ ਪੁੱਠੇ ਵੀ ਲਮਕਾ ਲਿਆ, ਉਹਨਾਂ ਨੂੰ ਸਿੱਧੇ ਵੀ ਲਮਕਾ ਲਿਆ, ਉਹਨਾਂ ਦੇ ਮੌਰਾਂ ਮੌਰ ਵੀ ਛਾਂਗ ਤੇ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੀ ਮਾਰੀਆਂ, ਪਰ ਅੱਜ ਤੱਕ ਤਾਂ ਨਹੀਂ ਬਈ ਉਹ ਦਬੇ। ਇਹੀ ਇਹੀ ਕੈਪਟਨ ਅਮਰਿੰਦਰ ਦਾ ਹੁੰਦਾ ਸੀ, ਜਦੋਂ ਸੁਖਦੇਵ ਸਿੰਘ ਕੋਕਰੀ ਕਲਾਂ ਦੀਆਂ ਲੱਤ ਤੋੜੀ ਹੈ ਵੀ ਮੈਂ ਇਹਨਾਂ ਦੀ ਆਵਾਜ਼ ਦੱਬ ਦੂੰਗਾ, ਇਹਨਾਂ ਦੀਆਂ ਤੋੜ ਭੰਨ ਕਰਕੇ ਖਣੀ ਮੈਂ ਆਏ ਘਰਾਂ 'ਚ ਪਾ ਦੂੰਗਾ, ਤੇ ਕੋਕਰੀ ਕਲਾਂ ਦੀ ਲੱਤ ਤੋੜਤੀ ਸੀਗੀ, ਤੇ ਕੀ ਕੋਕਰੀ ਦੱਬ ਗਿਆ? ਕੀ ਉਹਨੂੰ ਘਰ 'ਚ ਪਾਤਾ? ਕੀ ਜਥੇਬੰਦੀ ਦੱਬ ਗਈ? ਉਦੋਂ ਜ਼ਿਆਦਾ ਉੱਭਰ ਕੇ ਆਉਂਦੀ ਹੈ। ਜਿੰਨਾ ਸਮਾਂ ਇਹ ਮਾਇਆ ਦਾ ਡਾਂਗ ਭਰਾਊਗਾ, ਜਿੰਨਾ ਇਹ ਸਖਤ ਕਰੂਗਾ, ਜਿੰਨਾ ਇਹ ਪਰਚੇ ਦਰਜ ਕਰੂਗਾ, ਜਿੰਨਾ ਇਹ ਲੋਕ ਜੇਲ੍ਹਾਂ 'ਚ ਡੱਕੂਗਾ, ਜਿੰਨਾ ਇਹ ਲੋਕਾਂ ਤੇ ਸਖਤੀ ਕਰੂਗਾ, ਜਿੰਨਾ ਜ਼ੁਲਮ ਕਰੂਗਾ, ਉਹਨਾਂ ਲੋਕ ਨਿਖਰ ਕੇ ਨਿਖਾਰ ਕੇ ਬਾਹਰ ਆਉਣਗੇ। ਇਹ ਗੱਲ ਯਾਦ ਰੱਖੇ।
ਕੀ ਲੱਗਦਾ ਮਤਲਬ ਇਹ ਬਿਆਨ ਕਿਉਂ ਆ ਰਹੇ ਆ? ਮਤਲਬ ਕਿ ਲੋਕ ਕਿਸਾਨ ਜਥੇਬੰਦੀਆਂ ਤੋਂ ਵਾਕਈ ਦੁਖੀ ਆ, ਉਹਨਾਂ ਨੇ ਇਹ ਗੱਲ ਦਾ ਵੇਖ ਲਿਆ ਵੀ ਲੋਕ ਦੁਖੀ ਆ, ਇਸ ਕਰਕੇ ਮੈਂ ਇਹ ਬਿਆਨ ਦੇਵਾਂਗਾ ਲੋਕ ਖੁਸ਼ ਹੋ ਜਾਣਗੇ, ਇਹ ਚੀਜ਼ ਨੂੰ ਦੇਖ ਰਹੇ ਹੋ?
ਨਹੀਂ, ਤੁਸੀਂ ਐਂ ਦੱਸੋ ਵੀ ਲੋਕ ਜਥੇਬੰਦੀਆਂ ਤੋਂ ਦੁਖੀ ਆ ਜਾਂ ਲੋਕ ਇਹਨਾਂ ਤੋਂ ਦੁਖੀ ਨੇ?
ਹੂੰ
ਇਹਨਾਂ ਦਾ ਹਰੇਕ ਏਜੰਡਾ ਫੇਲ ਹੋ ਗਿਆ।
ਹੂੰ
ਜਿਹੜਾ ਨਸ਼ਿਆਂ ਵਿਰੁੱਧ ਇਹਨਾਂ ਨੇ ਛੇੜਿਆ ਸੀਗਾ ਯੁੱਧ ਨਸ਼ਿਆਂ ਵਿਰੁੱਧ, ਉਹ ਪੂਰਨ ਤੌਰ ਤੇ ਫੇਲ ਹੋ ਗਿਆ। ਬਠਿੰਡੇ ਦੇ ਵਿੱਚ ਇੱਕ ਥਾਰ ਵਾਲੀ ਬੀਬੀ ਤੋਂ ਸਭ ਕੁਝ ਫੜਿਆ ਜਾਂਦਾ, ਉਹ ਪੰਦਰਾਂ ਦਿਨਾਂ 'ਚ ਬਾਹਰ ਆ ਜਾਂਦੀ ਹੈ। ਉਹਦੀ ਕੋਠੀ, ਕਾਰਾਂ, ਜੀਪਾਂ ਕਿੰਨੀਆਂ ਕੁ ਸੀਲ ਕਰਤੀਆਂ, ਕਿੰਨੀਆਂ ਕੁ ਉਹਦੇ ਪੀਲਾ ਪੰਜਾ ਚੱਲ ਗਿਆ। ਠੀਕ ਹੈ, ਇੱਕ ਜਿਹੜਾ ਕੋਈ ਖਾਂਦਾ ਪੀਂਦਾ ਸੀਗਾ ਅਮਲੀ ਵਿਚਾਰਾ, ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕ ਕੇ ਉਹਦੀਆਂ ਕੰਧਾਂ ਕੌਲੇ ਢਾਹ ਕੇ ਇੱਕ ਪੰਜਾਬ ਦੇ ਵਿੱਚ ਦਿਖਾਇਆ ਗਿਆ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ, ਉਹ ਫੇਲ ਹੋ ਗਿਆ। ਫੇਰ ਇਹ ਆ ਗਏ ਸਿੱਖਿਆ ਕ੍ਰਾਂਤੀ ਤੇ, ਉੱਥੇ ਇੱਕ ਪਝੱਤਰ ਸਾਲ ਪਹਿਲਾਂ ਇੱਕ ਬਾਥਰੂਮ ਬਣਦਾ ਹੈ, ਪਝੱਤਰ ਸਾਲਾਂ ਤੋਂ ਬਾਅਦ ਉਹਦੇ ਤੇ ਰੰਗ ਮਾਰਿਆ ਜਾਂਦਾ ਹੈ ਤੇ ਉੱਥੇ ਭਗਵੰਤ ਮਾਨ ਦਾ ਨਾਂ ਲਿਖਿਆ ਜਾਂਦਾ ਹੈ ਤੇ ਉਹਦਾ ਉਦਘਾਟਨ ਕੀਤਾ ਜਾਂਦਾ ਹੈ। ਜਿਹੜੇ ਪਝੱਤਰ ਸਾਲ ਪੁਰਾਣੇ, ਸੌ ਸਾਲ ਪੁਰਾਣੇ ਕਮਰੇ ਸੀਗੇ, ਉਹਨਾਂ ਨੂੰ ਰੰਗ ਪੋਚਨ ਕਰਕੇ, ਕਲੀ ਕਰਕੇ, ਉਹਨਾਂ ਦੀ ਡੈਕੋਰੇਸ਼ਨ ਕਰਕੇ ਉੱਥੇ ਉਹਨਾਂ ਦਾ ਉਦਘਾਟਨ ਕੀਤਾ ਜਾਂਦਾ ਹੈ। ਸਿੱਖਿਆ ਕ੍ਰਾਂਤੀ ਕੰਧਾਂ ਨੂੰ ਰੰਗ ਕਰਕੇ ਆਉਣੀ ਹੈ, ਸਿੱਖਿਆ ਕ੍ਰਾਂਤੀ ਬਾਥਰੂਮਾਂ ਨੂੰ ਰੰਗ ਕਰਕੇ ਆਉਣੀ ਹੈ, ਸਿੱਖਿਆ ਕ੍ਰਾਂਤੀ ਆਉਣੀ ਹੈ ਉੱਥੇ ਟੀਚਰ ਪ੍ਰਿੰਸੀਪਲ ਭਰਤੀ ਕਰੋ, ਉੱਥੇ ਪੜ੍ਹਾਉਣ ਯੋਗ ਹੋਣ। ਕਿੰਨੇ ਕੁ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਜਾ ਵੜੇ, ਫਿਰ ਤਾਂ ਆਪਾਂ ਮੰਨੀਏ ਵੀ ਇਹ ਸਰਕਾਰ ਦੀ ਬਹੁਤ ਵੱਡਾ ਉਪਰਾਲਾ ਹੈ, ਇਹ ਸਰਕਾਰ ਨੇ ਰਿਕਾਰਡ ਤੋੜਤੇ ਵੀ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਹਟ ਕੇ ਸਰਕਾਰੀ ਸਕੂਲਾਂ ਵੱਲ ਜਾ ਰਹੇ ਆ, ਫਿਰ ਤਾਂ ਉਹ ਸਿੱਖਿਆ ਕ੍ਰਾਂਤੀ ਦੀ ਵੈਲਿਊ ਹੈ, ਉਹ ਸਿੱਖਿਆ ਕ੍ਰਾਂਤੀ ਤੇ ਅਮਲ ਕਰਨਾ ਚਾਹੀਦਾ।
ਅਧਿਆਪਕਾਂ ਦੇ ਤੁਸੀਂ ਮੌਰ ਛੰਗੀ ਜਾਂਦੇ ਹੋ, ਅਧਿਆਪਕਾਂ ਨੂੰ ਤੁਸੀਂ ਜੇਲ੍ਹ ਭੇਜੀ ਜਾਂਦੇ ਹੋ, ਮੈਨੇਜਮੈਂਟਾਂ ਇੱਥੇ ਲੁੱਟ ਰਹੀਆਂ। ਆਦਰਸ਼ ਸਕੂਲਾਂ ਦੇ ਚੌਵੀ ਜਿਹੜੇ ਹੈਗੇ ਆਦਰਸ਼ ਸਕੂਲ, ਉਹਨਾਂ ਦੇ ਤੁਸੀਂ ਚੇਅਰਮੈਨ ਹੋ, ਠੇਕੇਦਾਰ ਉੱਥੇ ਵੱਡੀ ਪੱਧਰ ਤੇ ਲੁੱਟ ਰਹੇ ਆ, ਡਾਂਗਾ ਮਾਰ-ਮਾਰ ਧਰਨੇ ਚੁਕਾ ਰਹੇ ਹੋ, ਅਧਿਆਪਕਾਂ ਨੂੰ, ਧੀਆਂ ਭੈਣਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਸੱਟ ਰਹੇ ਹੋ। ਇੱਕ ਤੇਰਾਂ ਮਹੀਨਿਆਂ ਦੀ ਬੱਚੀ ਤੱਕ ਨਹੀਂ ਤੁਸੀਂ ਬਖਸ਼ਿਆ, ਉਹਨੂੰ ਤੁਸੀਂ ਜੇਲ੍ਹ 'ਚ, ਉਹਨੂੰ ਵੀ ਛੱਡ, ਮਤਲਬ ਕਿ ਜੇਲ੍ਹ 'ਚ ਭੇਜਤਾ ਸਮੇਤ ਉਹਦੀ ਮਾਂ ਨੂੰ। ਨਹੀਂ, ਉਹ ਬੀਬੀ ਨੂੰ ਤਾਂ ਰਿਹਾ ਕਰ ਸਕਦੇ ਸੀ ਵੀ ਬੀਬੀ ਤੇਰੇ ਕੋਲੇ ਤੇਰਾਂ ਮਹੀਨਿਆਂ ਦੀ ਬੱਚੀ ਆ, ਤੂੰ ਅਸੀਂ ਤੈਨੂੰ ਨਹੀਂ ਅਸੀਂ ਗ੍ਰਿਫਤਾਰ ਕਰਾਂਗੇ, ਤੈਨੂੰ ਰਿਹਾ ਕਰਦੇ ਹਾਂ। ਇਹਨਾਂ ਨੇ ਤਾਂ ਤੇਰਾਂ ਮਹੀਨਿਆਂ ਦੀ ਬੱਚੀ ਨਹੀਂ ਬਖਸ਼ੀ ਤੇ ਇਹਨਾਂ ਦਾ ਸਿੱਖਿਆ ਕ੍ਰਾਂਤੀ ਕਾਹਦੀ ਹੈ? ਜੇ ਅਧਿਆਪਕ ਹੋਣਗੇ ਉੱਥੇ, ਪ੍ਰਿੰਸੀਪਲ ਹੋਣਗੇ, ਟੀਚਰ ਹੋਣਗੇ, ਉਹਨਾਂ ਦੀ ਭਰਤੀ ਹੋਊਗੀ, ਜੇ ਚੰਗੀਆਂ ਪੜ੍ਹਾਈਆਂ ਹੋਣਗੀਆਂ, ਸੇਫ ਸੇਵਾਵਾਂ ਹੋਣਗੀਆਂ, ਉੱਥੇ ਚੰਗੇ ਪਾਣੀਆਂ ਦੇ ਪ੍ਰਬੰਧ ਹੋਣਗੇ, ਫੇਰ ਹੀ ਉੱਥੇ ਬੱਚੇ ਹਟ ਕੇ ਪ੍ਰਾਈਵੇਟ ਸਕੂਲਾਂ 'ਚੋਂ ਸਰਕਾਰੀਆਂ 'ਚ ਜਾਣਗੇ। ਸਿੱਖਿਆ ਕ੍ਰਾਂਤੀ ਹੈ। ਜੇ ਇੱਕ ਬਾਥਰੂਮ ਤੇ ਪੋਚਾ ਪਾਚੀ ਲਾ ਕੇ ਪਝੱਤਰ ਸਾਲ ਪੁਰਾਣਾ ਤੇ ਬਾਥਰੂਮ ਤੇ ਲਿਖਾ ਦੇਣਾ ਵੀ ਭਗਵੰਤ ਮਾਨ ਸਾਹਿਬ ਦੇ ਜਿਹੜੀ ਸਿੱਖਿਆ ਕ੍ਰਾਂਤੀ ਹੈ, ਬਾਥਰੂਮਾਂ ਦਾ ਉਦਘਾਟਨ ਕੀਤਾ ਜਾਂਦਾ ਤੇ ਇਹਦਾ ਨੀਂਹ ਪੱਥਰ ਰੱਖਿਆ ਜਾਂਦਾ, ਇਹ ਤਾਂ ਫੋਟੋ ਚਮਕਾਉਣ ਤੇ ਹੋਇਆ। ਅੱਜ ਕੱਲ੍ਹ ਤਾਂ ਇਹ ਸਰਕਾਰ ਦੇ ਤਾਂ ਆਹ ਹਾਲਾਤ ਹੈ, ਜੇ ਮੰਨ ਲਓ ਇਹ ਨਿੱਕੇ ਜਿਹੇ ਕਤੂਰੇ ਨੂੰ ਭਗਵੰਤ ਮਾਨ ਸੁਬਾਹ ਰੋਟੀ ਪਾ ਦੇਵੇ ਤੇ ਇੱਥੇ ਸਾਡੇ ਕਈ ਚੈਨਲ ਤੇ ਇੱਥੇ ਇਹ ਸਰਕਾਰ ਦੇ ਹਾਲਾਤ ਨੇ, ਉਹ ਕਹਿਣਗੇ ਵੇਖੋ ਪਝੱਤਰ ਸਾਲ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਕਤੂਰੇ ਨੂੰ ਰੋਟੀ ਪਾਈ ਨੌ ਵੱਜ ਕੇ ਦਸ ਮਿੰਟ ਤੇ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਤੇ ਇਹ ਸਰਕਾਰ ਨੇ ਅੱਜ ਰਿਕਾਰਡ ਤੋੜਿਆ। ਪਿਛਲੀਆਂ ਪਝੱਤਰ ਸਾਲਾਂ 'ਚ ਜੋ ਸਰਕਾਰਾਂ ਨੇ ਨਹੀਂ ਕੀਤਾ ਸੀ, ਉਹ ਕਤੂਰੇ ਨੂੰ ਰੋਟੀ ਪਾ ਕੇ ਭਗਵੰਤ ਮਾਨ ਨੇ ਕੀਤਾ। ਉਹਦਾ ਇਸ਼ਤਿਹਾਰ ਲਾਓ, ਉਹਦਾ ਇਸ਼ਤਿਹਾਰ ਸ਼ਹਿਰਾਂ 'ਚ ਟੰਗੋ ਜਾ ਕੇ। ਇਹੀ ਕੰਮ ਕੀਤਾ, ਪਝੱਤਰ ਪਝੱਤਰ ਸੌ ਕਰੋੜ ਰੁਪਏ ਦੇ ਇਸ਼ਤਿਹਾਰ ਲਾ ਕੇ ਲੋਕਾਂ ਦਾ ਪੈਸਾ ਬਰਬਾਦ ਕੀਤਾ। ਤੇ ਮੰਡੀਆਂ ਦੇ ਮਾੜੇ ਹਾਲਾਤ ਨੇ, ਝੋਨੇ ਵੇਲੇ ਤਾਂ ਸੀਗੇ ਹੀ ਸੀਗੇ, ਤੇ ਅੱਜ ਚਾਰਾਂ ਮਹੀਨਾ ਪੰਜਾਂ ਮਹੀਨਾ ਬਾਅਦ ਇਸ ਅਨਾਜ ਦੇ ਵੀ ਉਹੀ ਹਾਲਾਤ ਹੈ, ਚੰਗੀ ਮਲਾਈ ਲਾ ਕੇ ਖਾ ਗਏ ਐ। ਸਾਡੇ ਪਿੰਡ ਦੇ ਵਿੱਚ ਇਹ ਹਾਲਾਤ ਨੇ, ਜਿਹੜਾ ਮਾੜਾ ਮੋਟਾ ਦਾਣਾ ਕਾਲਾ ਆਦੇ ਜਿੱਥੇ ਮਰਜ਼ੀ ਵੇਚ ਲਓ, ਅਸੀਂ ਨਹੀਂ ਚੱਕਦੇ। ਆਹ ਹਾਲਾਤ ਨੇ, ਆਹ ਸਿੱਖਿਆ ਕ੍ਰਾਂਤੀ ਹੈ, ਆਹ ਕਿਸਾਨੀ ਦੇ ਹਾਲਾਤ ਹੈ, ਆਹ ਮਜ਼ਦੂਰੀ ਦੇ ਹਾਲਾਤ ਹੈ। ਤੇ ਜਿਹੜਾ ਆਹ ਬੱਲੋ ਪਿੰਡ ਦੇ ਵਿੱਚ ਆਉਣਾ ਸੀਗਾ ਇਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ,
ਮੈਂ ਉਹੀ ਗੱਲ ਕਰਨ ਲੱਗਾ ਸੀ, ਬੱਲੋ ਪਿੰਡ ਦੇ ਵਿੱਚ ਅੱਜ ਆਉਣਾ ਸੀ, ਉਗਰਾਹਾਂ ਜਥੇਬੰਦੀ, ਡਕੌਂਦਾ ਜਥੇਬੰਦੀ, ਕਈ ਹੋਰ ਜਥੇਬੰਦੀਆਂ ਵੱਲੋਂ ਅੱਜ ਸਵਾਲ ਕੀਤੇ ਜਾਣੇ ਸੀ, ਘਿਰਾਓ ਕੀਤੇ ਜਾਣਾ ਸੀ, ਉਹ ਪ੍ਰੋਗਰਾਮ ਰੱਦ ਹੋਇਆ। ਉਹ ਪ੍ਰੋਗਰਾਮ ਰੱਦ ਹੋਣ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਅਸੀਂ ਕੋਈ ਆ ਅਸੀਂ ਇਹ ਤਾਂ ਮੁੱਖ ਮੰਤਰੀ ਨੂੰ ਜਿਵੇਂ ਇਹ ਕਹਿੰਦਾ, ਇਹ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਡਰਦੇ ਹੋ ਜਾਂ ਮੈਨੂੰ ਡਰਾਉਂਦੇ ਹੋ। ਅਸੀਂ ਨਾ ਤਾਂ ਕਿਸੇ ਤੋਂ ਡਰਦੇ ਆ ਬਾਈ, ਤੇ ਨਾ ਕਿਸੇ ਨੂੰ ਅਸੀਂ ਡਰਾਉਂਦੇ ਆ, ਨਾ ਡਰੇ ਆ ਨਾ ਡਰਾਉਂਦੇ ਆ, ਦੋਨੇ ਗੱਲਾਂ ਨੇ। ਉਹਦੇ ਵਿੱਚ ਇਹ ਹੈ, ਜਿਵੇਂ ਪਿਛਲੇ ਵੀਹ ਪੱਚੀ ਦਿਨਾਂ ਤੋਂ ਹਾਲਾਤ ਨੇ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੇ ਹਰੇਕ ਮੁੱਦੇ ਤੇ ਇਹਨਾਂ ਨੂੰ ਘੇਰਿਆ, ਸਿੱਖਿਆ ਕ੍ਰਾਂਤੀ ਹੋਵੇ, ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਕਿਸਾਨੀ ਦਾ ਮਸਲਾ ਹੋਵੇ, ਚਾਹੇ ਮਜ਼ਦੂਰਾਂ ਦਾ ਮਸਲਾ ਹੋਵੇ, ਚਾਹੇ ਜਿਹੜੇ ਸਿੰਘੂ ਤੇ ਖਨੌਰੀ ਤੇ ਉਹ ਕਿਸਾਨ ਬੈਠੇ ਸੀ ਸਾਡੇ ਸਾਥੀ, ਠੀਕ ਆ, ਉਹ ਵੱਖਰੇ ਗਏ ਸੀ, ਉਹਨਾਂ ਦੀਆਂ ਟਰਾਲੀਆਂ ਦਾ ਮਸਲਾ ਹੋਵੇ, ਉਹਨਾਂ ਦੇ ਜਿਹੜੇ ਘਰ ਢਾਏ ਆ ਉਹਨਾਂ ਦਾ ਮਸਲਾ ਹੋਵੇ, ਚਾਹੇ ਜਿਹੜੀ ਇਹਨਾਂ ਦੀ ਪੰਜਾਬ ਪੁਲਿਸ ਖਾਕੀ ਵਰਦੀ ਵਾਲੇ ਸ਼ੈੱਡ ਚੱਕ ਕੇ ਲੈ ਗਏ ਹੋਣ, ਚਾਹੇ ਖੰਡ ਚਾਹ ਚੱਕ ਕੇ ਲੈ ਗਏ ਹੋਣ, ਚਾਹੇ ਆਟਾ ਚੱਕ ਕੇ ਲੈ ਗਏ ਹੋਣ, ਚਾਹੇ ਭਾਂਡੇ ਚੱਕ ਕੇ ਲੈ ਗਏ ਹੋਣ, ਚਾਹੇ ਕੋਈ ਹੋਰ ਸਮਾਨ ਚੱਕ ਕੇ ਲੈ ਗਏ ਹੋਣ, ਚਾਹੇ ਟਰੈਕਟਰ ਚੱਕ ਕੇ ਲੈ ਗਏ ਹੋਣ, ਇਹ ਚੋਰਾਂ ਦੀ ਸਰਕਾਰ ਤੇ ਟਰਾਲੀ ਚੋਰਾਂ ਦੀ ਸਰਕਾਰ ਨੇ ਜਿੰਨੇ ਇਹਨਾਂ ਨੂੰ ਸਵਾਲ ਹੋਏ ਨੇ, ਇਹਨਾਂ ਦੇ ਐਮਐਲਏ ਤੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ। ਇਹਨਾਂ ਦਾ ਪਿੰਡਾਂ 'ਚ ਵੜਨਾ ਦੁੱਭਰ ਹੋ ਗਿਆ ਸੀ, ਨਾਲੇ ਪੌਣੇ ਦੋ ਸਾਲ ਪਏ ਆ। ਇਹ ਉਸ ਸਿਸਟਮ ਨੂੰ ਵੇਖਦੇ ਹੋਏ ਤੇ ਲੋਕਾਂ ਦੇ ਹੜ੍ਹ ਨੂੰ ਵੇਖਦੇ ਹੋਏ, ਇਹ ਤਾਂ ਤਾਂ ਨਾ ਵੀ ਲੋਕ ਕਿਸਾਨ ਜਥੇਬੰਦੀਆਂ ਤੋਂ ਦੁਖੀ ਹੈ। ਜੇ ਲੋਕ ਕਿਸਾਨ ਜਥੇਬੰਦੀਆਂ ਤੋਂ ਦੁਖੀ ਹੈ, ਫਿਰ ਪਿੰਡਾਂ 'ਚ ਇਹਨਾਂ ਦੇ ਅਧਿਆਪਕਾਂ ਦੀ ਟਾਪ ਕਿਉਂ ਲੱਗ ਰਹੀ ਹੈ? ਰੇਸ ਚੱਕ ਤਾਂ ਲੋਕ ਇਹਨਾਂ ਦੀ ਹੁਣੇ ਕਰਨ ਲੱਗ ਗਏ। ਸਤਾਈ ਤਾਂ ਜੇ ਬਹੁਤ ਦੂਰ ਹੈ, ਅਗਲਾ ਸਾਲ ਵੀ ਪਿਆ, ਆਹ ਸਾਲ ਵੀ ਪਿਆ, ਉਤਲੇ ਤਿੰਨ ਮਹੀਨੇ ਵੀ ਪਏ ਨੇ, ਦੋ ਸਾਲ ਪਏ ਹੈ। ਉਹ ਜਿਹੜੀ ਰੇਸ ਲੋਕਾਂ ਨੇ ਚੈੱਕ ਕੀਤੀ ਹੈ, ਮੈਂ ਆਦਾ ਵੀ ਉਹ ਲੋਕਾਂ ਦਾ ਦਬਾਅ ਹੈ। ਹੈਲੀਪੈਡ ਬਣਿਆ ਰਹੇਗਾ ਭਗਵੰਤ ਮਾਨ ਦਾ ਉੱਥੇ, ਠੀਕ ਹੈ। ਇਹ ਚੀਜ਼ ਦਾ ਇਹ ਲੋਕਾਂ ਦਾ ਜਿੱਤ ਦਾ ਸਿਹਰਾ ਜਾਂਦਾ, ਜਿਹੜਾ ਲਗਾਤਾਰ ਉਹ ਲੋਕਾਂ ਨੇ ਸੰਘਰਸ਼ ਕੀਤਾ, ਲਗਾਤਾਰ ਸਵਾਲ ਕੀਤੇ, ਸਰਕਾਰ ਨੂੰ ਘੇਰੇਬੰਦੀ 'ਚ ਠੱਲਿਆ, ਤੇ ਉੱਥੇ ਇਹ ਹੋ ਸਕਦਾ। ਠੀਕ ਆ, ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਪ੍ਰੋਗਰਾਮ ਰੱਖੂਗਾ, ਪੰਜਾਬ ਦਾ ਮੁੱਖ ਮੰਤਰੀ, ਉਹ ਵੱਖਰੀ ਗੱਲ ਹੈ, ਪਰ ਉੱਥੇ ਇਹ ਚੀਜ਼ ਆਉਂਦੀ ਸੀ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਵੀ ਮੁੱਖ ਮੰਤਰੀ ਦਾ ਵੱਡੀ ਪੱਧਰ ਤੇ ਇਹ ਚੀਜ਼ ਦਾ ਵਿਰੋਧ ਹੋਊਗਾ, ਪੱਲੇ ਕੁਛ ਧੇਲਾ ਨਹੀਂ ਤੇ ਕਰਦੀ ਮੇਲਾ ਮੇਲਾ। ਉਹ ਗੱਲ ਇਹਨਾਂ ਦੀ, ਪੱਲੇ ਧੇਲਾ ਨਹੀਂ, ਕਰਦੇ ਆ ਮੇਲਾ ਮੇਲਾ। ਉਹ ਚੀਜ਼ ਕਰਕੇ ਇਹਨਾਂ ਦੇ ਵਿਰੋਧ ਸਦਕਾ ਤੇ ਮੁੱਖ ਮੰਤਰੀ ਦਾ ਪ੍ਰੋਗਰਾਮ ਕੈਂਸਲ ਹੋਇਆ। ਇਹ ਲੋਕਾਂ ਦੀ ਸਭ ਤੋਂ ਵੱਡੀ ਜਿੱਤ ਹੈ। ਇਹ ਤਾਂ ਕੱਲ ਧਮਕੀ ਦੇ ਕੇ ਹਟਿਆ ਵੀ ਮੈਂ ਧਰਨਾ ਨਹੀਂ ਲੱਗਣ ਦੇਣਾ, ਮੈਂ ਰੇਲਾਂ ਨਹੀਂ ਜਾਮ ਕਰਨ ਦੇਣੀਆਂ, ਠੀਕ ਹੈ। ਤੇ ਉਦੋਂ ਰਾਤ ਨੂੰ ਪੰਜ ਸੱਤ ਘੰਟਿਆਂ ਬਾਅਦ ਮੁੱਖ ਮੰਤਰੀ ਦਾ ਪ੍ਰੋਗਰਾਮ ਡਿਲੇ ਹੋ ਜਾਂਦਾ। ਇਹ ਸੰਘਰਸ਼ੀ ਲੋਕਾਂ ਦਾ ਇੱਕ ਜਿਹੜਾ ਇਹ ਸਵਾਲ ਕੀਤੇ ਆ, ਸੰਘਰਸ਼ ਕੀਤਾ ਉਹਨਾਂ ਨੇ ਵੀਹ ਦਿਨ, ਸਰਕਾਰ ਨੂੰ ਘੇਰਾਬੰਦੀ ਕੀਤੀ ਆ ਸਰਕਾਰ ਦੀ, ਉਹਦੀ ਅਸੀਂ ਇਸ ਚੀਜ਼ ਨੂੰ ਜਿੱਤ ਕਵਾਂਗੇ, ਕਿਉਂਕਿ ਮੁੱਖ ਮੰਤਰੀ ਦਾ ਪ੍ਰੋਗਰਾਮ ਕੈਂਸਲ ਹੋਣਾ ਤੇ ਉਹਨੂੰ ਉਹਦੇ ਪੱਲੇ ਜਵਾਬ ਨਾ ਹੋਣਾ, ਇਹਦਾ ਮਤਲਬ ਉਹਦੇ ਪੱਲੇ ਧੱਲੇ ਕੁਛ ਨਹੀਂਗਾ। ਲੋਕ ਸਿਰਫ ਟੀਵੀ ਦੇ ਉੱਤੇ ਚੁਟਕਲੇ ਸੁਣਾ ਕੇ ਸਟੇਜਾਂ ਤੇ ਟੱਪ ਜਾਂਦਾ। ਪਤਾ ਵੀ ਜੇ ਗਰਾਊਂਡ ਲੈਵਲ ਤੇ ਆ ਕੇ ਜੇ ਲੋਕਾਂ ਨੇ ਸਵਾਲ ਕਰਨੇ ਸ਼ੁਰੂ ਹੋ ਗਏ ਤੇ ਜਾਂ ਤਾਂ ਮੂੰਹ ਲੁਕੋ ਕੇ ਭੱਜਣਾ ਪਊਗਾ ਤੇ ਜਾਂ ਲੋਕਾਂ ਦੇ ਵਿੱਚ ਖੜਨਾ ਪਊਗਾ, ਤੇ ਉਹ ਸਵਾਲਾਂ ਦਾ ਜਵਾਬ ਨਹੀਂ ਆਉਣਾ। ਇਸ ਕਰਕੇ ਕੈਂਸਲ ਹੋਇਆ।
ਕੀ ਲੱਗਦਾ, ਮਤਲਬ ਲੋਕਾਂ ਦੇ ਲੋਕਾਂ ਦੇ ਡਰ ਤੋਂ ਇਹ ਪ੍ਰੋਗਰਾਮ ਰੱਦ ਹੋ ਗਿਆ?
ਨਹੀਂ, ਮੈਂ ਮਨਿੰਦਰ ਐ ਨਹੀਂ ਆਦਾ ਵੀ ਵੀ ਲੋਕਾਂ ਲੋਕ ਡਰਾਉਂਦੇ ਫਿਰਦੇ ਨੇ। ਅਸੀਂ ਤਾਂ ਪੰਜਾਬ ਦਾ ਮੁੱਖ ਮੰਤਰੀ ਹੈ, ਅਸੀਂ ਤਾਂ ਅਸੀਂ ਤਾਂ ਡਰਾਉਂਦੇ ਨਹੀਂ। ਅਸੀਂ ਤਾਂ ਆਖਦੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਸਾਡਾ ਕਿਸਾਨੀ ਦਾ ਹਾਲਤ ਜਿਹੜੀ ਸੁਧਾਰੀ ਜਾਵੇ, ਟੀਚਰ ਜਿਹੜੇ ਅੱਜ ਧਰਨਿਆਂ ਤੇ ਬੈਠੇ ਆ, ਜਿਹੜੇ ਮੁਲਾਜ਼ਮ ਬੈਠੇ ਨੇ, ਜਾਂ ਜਿਹੜੇ ਬੇਰੁਜ਼ਗਾਰ ਬੈਠੇ ਨੇ, ਜਾਂ ਜਿਹੜੇ ਮਜ਼ਦੂਰ ਨੇ, ਉਹਨਾਂ ਦੀ ਸਾਰ ਲੈਣ। ਇਹ ਤਾਂ ਦੇ ਸੱਥਾਂ ਤੋਂ, ਪਿੰਡਾਂ ਤੋਂ, ਗਲੀਆਂ ਤੋਂ ਸਰਕਾਰ ਚੱਲੂਗੀ, ਤੇ ਇਹ ਤਾਂ ਡਾਂਗਾਂ ਤੋਂ ਸਰਕਾਰ ਚਲਾ ਰਹੇ ਨੇ, ਇਹ ਤਾਂ ਜੇਲ੍ਹਾਂ ਤੋਂ ਸਰਕਾਰਾਂ ਚਲਾ ਰਹੇ ਨੇ, ਇਹ ਤਾਂ ਪਰਚਿਆਂ ਤੋਂ ਸਰਕਾਰਾਂ ਚਲਾ ਰਹੇ ਨੇ।
ਅਸੀਂ ਤਾਂ ਉਹ ਸਵਾਲਾਂ ਦਾ ਘੇਰਾਬੰਦੀ ਕਰ ਰਹੇ ਆ। ਇਹ ਆਂਹਦੇ ਅਸੀਂ ਹਸਪਤਾਲਾਂ ਦਾ ਸੁਧਾਰ ਕਰ ਦਿਆਂਗੇ, ਉੱਥੇ ਚੂਹੇ ਵੜੀ ਜਾਂਦੇ ਨੇ। ਕਿਹੜੇ ਹਸਪਤਾਲ ਦੇ ਵਿੱਚ ਕੀ ਪ੍ਰਬੰਧ ਕੀਤਾ, ਕਿੰਨੇ ਕੁ ਡਾਕਟਰ ਆਏ ਨੇ, ਕਿੰਨੀਆਂ ਕੁ ਮਸ਼ੀਨਾਂ ਆਈਆਂ, ਕਿੰਨੀ ਕੁ ਉੱਥੇ ਦਵਾਈ ਮਿਲਦੀ ਹੈ, ਉਹਦਾ ਇਹ ਦੱਸ ਦੇਣ ਬਾਈ। ਇਹ ਇਹੀ ਧਰਨਿਆਂ ਦੇ ਵਿੱਚੋਂ ਭਗਵੰਤ ਮਾਨ ਗਿਆ ਸੀ। ਇਹ ਕਿਸਾਨ ਮਜ਼ਦੂਰ ਏਕਤਾ ਦਾ ਦਿੱਲੀ ਦੇ ਵਿੱਚ ਜਦੋਂ ਅੰਦੋਲਨ ਚੱਲਦਾ ਸੀ ਨਾਅਰੇ ਮਾਰਦਾ ਹੁੰਦਾ ਸੀ। ਅੱਜ ਆਦਾ ਇਹਦੇ ਰੋਡ ਬੰਨੂ ਰੜਕਦੀਆਂ ਜਥੇਬੰਦੀਆਂ ਦਾ ਮੈਂ ਧਰਨਾ ਹੀ ਨਹੀਂ ਲੱਗਣ ਦਿੰਦਾ, ਇਹਨਾਂ ਦਾ ਤਾਂ ਕੰਮ ਹੀ ਧਰਨਾ ਲਾਉਣਾ। ਹੁਣ ਤੁਸੀਂ ਐਂ ਦੱਸੋ, ਜਿਹੜੇ ਸਾਥੀ ਸਿੰਘੂ ਥਾਣਾ ਘੇਰਨ ਚੱਲੇ ਸੀ, ਉਹ ਕਿਹੜੀ ਸੜਕ ਰੋਕ ਰਹੇ ਸੀ? ਕੀ ਦਿੱਕਤ ਸੀ ਉੱਥੇ? ਕਿਹੜਾ ਉਹ ਰਾਹ ਰੋਕ ਰਹੇ ਸੀ? ਕਿਹੜਾ ਹਾਈਵੇ ਰੋਕ ਰਹੇ ਸੀ? ਉੱਥੇ ਵੀ ਨਹੀਂ ਜਾਣ ਦਿੱਤੇ। ਜਿਹੜੇ ਚੌਂਕੇ ਸਕੂਲ ਦੇ ਸਕੂਲ ਮੂਹਰੇ ਧਰਨਾ ਲੱਗਿਆ ਸੀ, ਉਹਨਾਂ ਨੇ ਕਿਹੜਾ ਰਾਹ ਰੋਕਿਆ ਸੀ ਬਾਈ? ਕਿਹੜੇ ਪੰਜਾਬ ਦੀ ਉਹਨਾਂ ਨੇ ਵਪਾਰੀਆਂ ਨੂੰ ਘਾਟਾ ਪੈਣ ਦਾ ਕੀ ਮਤਲਬ ਕਿ ਰਸਤਾ ਬੰਦ ਕੀਤਾ ਸੀ ਵੀ ਵਪਾਰੀਆਂ ਨੂੰ ਘਾਟਾ ਪਵੇ? ਉਹਨਾਂ ਨੇ ਕਿਹੜੀ ਸੜਕ ਰੋਕੀ ਸੀ? ਕਿਹੜੇ ਲੋਕਾਂ ਨੂੰ ਪਜਲ ਕੀਤਾ ਸੀ? ਉਹਨਾਂ ਦਾ ਤਿੰਨ ਵਾਰਾਂ ਧਰਨਾ ਚੁਕਾਇਆ, ਟੀਚਰਾਂ ਨੂੰ ਜੇਲ੍ਹ 'ਚ ਕੀਤਾ। ਇਹ ਤਾਂ ਇਹਦਾ ਮਤਲਬ ਇਹ ਆ ਵੀ ਘਰਾਂ ਦੇ ਵਿੱਚੋਂ ਨਿਕਲਣ ਹੀ ਨਹੀਂ ਦੇਣਾ, ਇਹਨਾਂ ਨੂੰ ਟਾਰਗੇਟ ਕਰੋ। ਇਹ ਅੱਜ ਕੱਲ੍ਹ ਨਰਿੰਦਰ ਮੋਦੀ ਦਾ ਤੇ ਗ੍ਰਹਿ ਮੰਤਰੀ ਜੀ ਦਾ ਪਿਆਰਾ ਮਿੱਤਰ ਬਣਿਆ ਹੋਇਆ ਹੈ, ਉਹਨਾਂ ਦੀ ਲੀਹ ਤੇ ਚੱਲਿਆ ਹੋਇਆ। ਪੰਜਾਬ ਤੋਂ ਇੱਕ ਕਿਸਾਨੀ ਲਹਿਰ ਚੱਲਦੀ ਹੈ, ਇਹ ਲਹਿਰ ਨੂੰ ਇੱਥੇ ਦੱਬੋ, ਇਹਨੂੰ ਟਾਰਗੇਟ ਕਰੋ ਤੇ ਇਹਨੂੰ ਹਜ਼ਾਰ ਵਾਰਾਂ ਵੀ ਭਗਵੰਤ ਮਾਨ ਸਿਆਂ ਤੂੰ ਜਨਮ ਲੈ ਲੈ ਇਸ ਧਰਤੀ ਤੇ, ਇਸ ਧਰਨੇ ਮੁਜ਼ਾਹਰਿਆਂ ਨੂੰ, ਇਹ ਲੋਕਾਂ ਦੀ ਲਹਿਰ ਨੂੰ, ਇਹ ਲੋਕਾਂ ਦੀ ਆਵਾਜ਼ ਨੂੰ ਤੂੰ ਬੰਦ ਨਹੀਂ ਕਰ ਸਕਦਾ। ਹਜ਼ਾਰ ਵਾਰਾਂ ਵੀ ਜੇ ਇਸ ਧਰਤੀ ਤੇ ਜਨਮ ਲੈ ਲੈ, ਤੇ ਜੇ ਤੂੰ ਬੰਦ ਕਰਤਾ ਇਸ ਆਵਾਜ਼ ਨੂੰ, ਫਿਰ ਤੂੰ ਇਤਿਹਾਸ ਦੇ ਵਿੱਚ ਦੁਨੀਆ ਦਾ ਪਹਿਲਾ ਬੰਦਾ ਹੋਏਗਾ ਜਿਹੜਾ ਤੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਸਕਿਆ। ਫਿਰ ਤੂੰ ਇਤਿਹਾਸ 'ਚ ਪਹਿਲਾ ਬੰਦਾ। ਇਹ ਹੁਣ ਇਹਨੇ ਦੇਖਣਾ ਵੀ ਪਹਿਲਾ ਬੰਦਾ ਬਣਨਾ ਜਾਂ ਕਿਹੜਾ ਬੰਦਾ ਬਣਨਾ।
ਬੱਲੋ ਦੀਆਂ ਤਿਆਰੀਆਂ ਸੀ, ਬੱਲੋ ਜਾਣ ਦੀਆਂ।
ਬੱਲੋ ਦੀਆਂ ਬੱਲੋ ਦੀਆਂ ਬਿਲਕੁਲ ਜਿਵੇਂ ਸੂਬਾ ਕਮੇਟੀ ਦੀਆਂ ਹਦਾਇਤਾਂ ਹੁੰਦੀਆਂ ਤਿਆਰੀਆਂ ਸੀ, ਉਹ ਤਾਂ ਸਾਰਿਆਂ ਨੂੰ ਪਤਾ ਤਿਆਰੀਆਂ ਸੀ ਬਿਲਕੁਲ। ਉਹ ਤਾਂ ਇੱਕ ਮਹੀਨੇ ਤੋਂ ਖਰਲ ਪਾ ਰਹੇ ਨੇ, ਉਹ ਜ਼ਿਲ੍ਹੇ ਸਵਾਲ ਕਰ ਰਹੇ ਨੇ ਤੇ ਇੱਧਰ ਜੋ ਵੀ ਮੈਸੇਜ ਆਉਣਾ ਬਿਲਕੁਲ ਤਿਆਰੀਆਂ ਸੀ। ਜਿਵੇਂ ਹਦਾਇਤ ਆਉਣੀ ਸੀ ਜਥੇਬੰਦੀ ਦੀ, ਉਹਦੀ ਪਾਲਣਾ ਕਰਨੀ ਸੀ, ਕੋਈ ਚੱਕਰ ਨਹੀਂ। ਨਾ ਡਰੇ ਆ ਨਾ ਡਰਾਇਆ ਕਿਸੇ ਨੂੰ। ਬਿਲਕੁਲ ਅੱਜ ਵੀ ਜਿਵੇਂ ਲੜ ਰਹੇ ਆ ਉਵੇਂ ਲੜ ਰਹੇ ਆ ਕਿਸਾਨੀ ਤੇ ਮਜ਼ਦੂਰਾਂ ਦੀ ਖਾਤਰ, ਜਿਵੇਂ ਪਹਿਲਾਂ ਲੜ ਰਹੇ ਸੀ ਉਵੇਂ ਅੱਜ ਲੜ ਰਹੇ ਆ। ਕੋਈ ਅਸਰ ਨਹੀਂ ਪਿਆ ਸਾਡੇ ਤੇ ਤਾਂ। ਅੱਜ ਜੇਲ੍ਹ ਭੇਜਦੇ, ਕੱਲ੍ਹ ਨੂੰ ਜੇਲ੍ਹ ਭੇਜਦੇ, ਅੱਜ ਪਰਚਾ ਕਰਦੇ, ਕੱਲ੍ਹ ਨੂੰ ਪਰਚਾ ਦਰਜ ਕਰਦੇ, ਕੋਈ ਅਸਰ ਨਹੀਂਗਾ। ਲੜ ਲੜ ਰਹੇ ਆ ਤੇ ਲੜਾਂਗੇ, ਐ ਆਵਾਜ਼ ਨਹੀਂ ਬੰਦ ਕਰ ਸਕਦੇ।
ਮਤਲਬ ਇਹ ਬੱਲੋ ਦਾ ਪ੍ਰੋਗਰਾਮ ਤੁਸੀਂ ਇਹ ਮੰਨਦੇ ਹੋ ਵੀ ਜਿਹੜੀ ਲੋਕਾਂ ਦੀ ਲਹਿਰ ਦਾ ਦਬਾਅ ਸੀ ਉਹਦੇ ਕਰਕੇ ਰੱਦ ਕਰਨਾ ਪਿਆ, ਵੀ ਸਵਾਲ ਵੱਧ ਹੋਣਗੇ ਇੱਥੇ?
ਬਿਲਕੁਲ ਮਨਿੰਦਰ, ਉਦੋਂ ਲਗਭਗ ਚਾਰ ਪੰਜ ਘੰਟੇ ਪਹਿਲਾਂ ਇਹਨੇ ਧਮਕੀ ਦਿੱਤੀ ਸੀ ਟਵੀਟ ਕਰਕੇ ਵੀ ਜਥੇਬੰਦੀਆਂ ਨੂੰ ਧਰਨਾ ਨਹੀਂ ਲਾਉਣ ਦੇਣਾ ਗਾ, ਸੜਕਾਂ ਨਹੀਂ ਰੋਕਣ ਦੇਣੀਆਂ, ਗੈਰ ਕਾਨੂੰਨੀ ਹੋਊਗਾ ਉਹ।
ਹੂੰ
ਤੇ ਉਦੋਂ ਪੰਜ ਘੰਟਿਆਂ ਬਾਅਦ ਲੋਕ ਰੋਹ ਤੋਂ ਡਰਦਿਆਂ ਇਹਨੂੰ ਆਪਦਾ ਉਹ ਜਿਹੜਾ ਪ੍ਰੋਗਰਾਮ ਕੈਂਸਲ ਕਰਨਾ ਪਿਆ।
ਹੂੰ ਅੱਗੇ ਹੁਣ ਜਦੋਂ ਆਉਣਗੇ ਫਿਰ ਸਵਾਲ ਹੋਣਗੇ।
ਬਿਲਕੁਲ ਜੀ, ਜਦੋਂ ਮਰਜ਼ੀ ਪ੍ਰੋਗਰਾਮ ਰੱਖ ਲਏ, ਅਸੀਂ ਜਾਵਾਂਗੇ, ਤਿਆਰੀ ਜਿਵੇਂ ਸਾਨੂੰ ਸੂਬਾ ਕਮੇਟੀ ਦੀ ਕਾਲ ਆਊਗੀ ਜਾਵਾਂਗੇ।
ਠੀਕ।
ਤਾਂ ਗੱਲਬਾਤ ਕੀਤੀ ਕਿਸਾਨ ਜਥੇਬੰਦੀ ਦੇ ਆਗੂਆਂ ਦੇ ਨਾਲ, ਉਹਨਾਂ ਦਾ ਇਹ ਕਹਿਣਾ ਕਿ ਵਿਰੋਧ ਹੋਵੇਗਾ, ਸਵਾਲ ਹੋਣਗੇ, ਹੁੰਦੇ ਰਹਿਣਗੇ। ਇਹ ਪੰਜਾਬ ਦੀ ਧਰਤੀ ਹੈ, ਇੱਥੇ ਬੜੇ ਆਏ ਬੜੇ ਗਏ, ਇੱਥੇ ਜਿਹੜਾ ਵਿਦਰੋਹ ਹੈ ਉਹ ਨਾ ਅੱਜ ਤੱਕ ਰੁਕਿਆ ਤੇ ਨਾ ਰੁਕ ਸਕੇ। ਇਹ ਨਾ ਮੁਗਲਾਂ ਵੇਲੇ, ਨਾ ਅੰਗਰੇਜ਼ਾਂ ਵੇਲੇ, ਨਾ ਭਾਰਤ ਦੇ ਕਿਸੇ ਹੋਰ ਹਾਕਮਾਂ ਵੇਲੇ ਇਹ ਵਿਦਰੋਹ ਲਗਾਤਾਰ ਜਾਰੀ ਰਹਿੰਦਾ। ਸੱਤਾ ਨੂੰ ਸਵਾਲ ਲੋਕ ਕਰਦੇ ਰਹਿੰਦੇ ਤੇ ਉਹ ਕਰਦੇ ਰਹਿਣਗੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਦੇ ਦਬਾਅ ਦੇ ਚੱਲਦਿਆਂ, ਲੋਕਾਂ ਦੇ ਸੰਘਰਸ਼ਾਂ ਦੇ ਚੱਲਦਿਆਂ, ਲੋਕਾਂ ਦੇ ਸਵਾਲਾਂ ਤੋਂ ਪਿੱਛੇ ਹਟਦਿਆਂ ਮੁੱਖ ਮੰਤਰੀ ਨੇ ਕੱਲ੍ਹ ਜਿਹੜਾ ਅੱਜ ਵੱਲੋਂ ਆਉਣਾ ਸੀ ਉਹ ਪ੍ਰੋਗਰਾਮ ਤੱਕ ਆਪਣਾ ਮੁਲਤਵੀ ਕਰ ਦਿੱਤਾ।